ਤਸਵੀਰਾਂ ਪਟਿਆਲਾ ਦੀਆਂ ਨੇ, ਜਿੱਥੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਲੋਕਤੰਤਰ ਦਾ ਘਾਣ ਹੁੰਦਾ ਦਿਖਾਈ ਦਿੱਤਾ ਹੈ। ਪਟਿਆਲਾ ਦੇ ਵਿੱਚ ਪੁਲਿਸ ਦੀ ਹਾਜ਼ਰੀ ਦੇ ਵਿੱਚ ਅਕਾਲੀ ਉਮੀਦਵਾਰਾਂ ਦੇ ਨਾਮਜ਼ਦਗੀ ਪੇਪਰ ਖੋਹੇ ਗਏ ਨੇ। ਆਮ ਆਦਮੀ ਪਾਰਟੀ ਦੇ ਉੱਪਰ ਆਰੋਪ ਲੱਗ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਗੁੰਡੇ ਨਾਮਜ਼ਦਗੀ ਪੇਪਰ ਖੋਹ ਕੇ ਭੱਜ ਗਏ ਨੇ। ਨਾਮਜ਼ਦਗੀ ਭਰਨ ਆਈਆਂ ਔਰਤਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਉਹਨਾਂ ਦੇ ਨਾਲ ਖਿੱਚਧੂਹ ਕੀਤੀ ਗਈ ਹੈ ਤੇ ਉਹਨਾਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਅਕਾਲੀ ਦਲ ਦਾ ਆਰੋਪ ਹੈ ਕਿ ਪਹਿਲਾਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਤੇ ਹੁਣ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਗੁੰਡਾਗਰਦੀ ਕੀਤੀ ਜਾ ਰਹੀ ਹੈ। ਅਕਾਲੀ ਦਲ ਦੇ ਵਰਕਰਾਂ ਦਾ ਤੇ ਅਕਾਲੀ ਦਲ ਦੇ ਉਮੀਦਵਾਰਾਂ ਦਾ ਕਹਿਣਾ ਹੈ ਕਿ ਇਹ ਆਮ ਆਦਮੀ ਪਾਰਟੀ ਦੀ ਨੈਤਿਕ ਹਾਰ ਮੰਨੀ ਜਾ ਰਹੀ ਹੈ। ਹਾਰ ਤੋਂ ਬੁਖਲਾਈ ਹੋਈ ਆਮ ਆਦਮੀ ਪਾਰਟੀ ਦੇ ਜੋ ਗੁੰਡੇ ਨੇ, ਉਹ ਇਹੋ ਜਿਹੀਆਂ ਹਰਕਤਾਂ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਟਿਆਲਾ ਦੀਆਂ, ਜਿੱਥੇ ਨਗਰ ਨਿਗਮ ਚੋਣਾਂ ਦੀਆਂ ਨਾਮਜ਼ਦਗੀਆਂ ਭਰਨ ਦੇ ਲਈ ਆਏ ਉਮੀਦਵਾਰਾਂ ਦੇ ਕੋਲੋਂ ਕਿਸ ਤਰ੍ਹਾਂ ਨਾਮਜ਼ਦਗੀ ਪੱਤਰ ਖੋਹੇ ਜਾ ਰਹੇ ਹੈ, ਕਿਸ ਤਰ੍ਹਾਂ ਕਾਗਜ਼ ਖੋਹੇ ਜਾ ਰਹੇ ਨੇ।
ਹੈ ਦੇਖੋ, ਮੈਨੂੰ ਕਿੱਦਾਂ ਧੱਕਾ ਦੇ ਕੇ ਗੇਰ ਕੇ ਮੇਰੀ ਫਾਈਲ ਖੋਹ ਕੇ ਲੈ ਕੇ ਗਏ ਆ। ਇਹ ਦੇਖੋ, ਆਮ ਆਦਮੀ ਪਾਰਟੀ ਦਾ ਹਾਲ ਦੇਖ ਲਓ ਤੁਸੀਂ ਹੈ।
ਕੀ ਗੱਲ ਹੋ ਗਈ? ਕੀ ਨਾਮ ਹੈ ਜੀ?
ਸ਼ਾਰਦਾ ਦੇਵੀ ਹੈ ਜੀ, ਸ਼ਾਰਦਾ ਦੇਵੀ। ਮੇਰੇ ਓਰੀਜਨਲ ਸਰਟੀਫਿਕੇਟ ਸਾਰੇ ਦੇਖੀ, ਮੇਰੇ ਮੇਰੇ ਓਰੀਜਨਲ ਸਰਟੀਫਿਕੇਟ ਹੈ ਸਾਰੇ। ਭਰਾਵਾ ਮੇਰੇ ਕਿਉਂ ਲੈ ਕੇ? ਮੇਰੇ ਕੋਲ ਤਾਂ ਫਾਈਲ ਹੈ ਹੀ ਨਹੀਂ। ਪਲੀਜ਼ ਦੇਖਿਓ, ਮੈਂ ਦੇਖਦਾ, ਮੇਰੇ ਓਰੀਜਨਲ ਸਰਟੀਫਿਕੇਟ ਹੈ।
ਇਹ ਹਾਲ ਹੈ।
ਕਿਹਦੇ ਵੱਲੋਂ ਕੀਤਾ ਗਿਆ?
ਇਹ ਆਮ ਆਦਮੀ ਪਾਰਟੀ ਵੱਲੋਂ, ਹੋਰ ਕਿਹਦੇ ਵੱਲੋਂ? ਉਹਨਾਂ ਦੇ ਬੰਦੇ ਖੜੇ, ਗੁੰਡਾਗਰਦੀ ਚੱਲ ਰਹੀ ਸਾਰੇ। ਦੇਖੋ, ਕਾਗਜ਼ ਪਾੜ ਕੇ ਸੁੱਟਦੇ।
ਅੰਦਰ ਵੜਦੇ ਹੀ ਕਾਗਜ਼ ਖੋਹ ਕੇ ਲੈ ਗਏ ਜੀ।
ਕਹਿੰਦੇ ਫਾਈਲ ਚੈੱਕ ਕਰਾਓ, ਕਹਿੰਦੇ ਕਿਹੜੀ ਪਾਰਟੀ ਦਾ ਲਿੰਕ ਕਰਦੇ ਹੋ? ਅਸੀਂ ਕਿਹਾ ਆਮ ਪਾਰਟੀ ਤੋਂ।
ਤੁਸੀਂ ਕਿਹੜੀ ਪਾਰਟੀ ਤੋਂ ਜੀ?
ਅਸੀਂ ਆਮ ਪਾਰਟੀ ਤੋਂ ਸੀ, ਅਸੀਂ ਪਰ ਆਜ਼ਾਦ ਚੋਂ ਖੜ ਰਹੇ ਹਾਂ ਹੁਣ।
ਆਜ਼ਾਦ ਨੰਬਰ ਵਾਰਡ ਸੀ?
ਆਜ਼ਾਦ ਨੰਬਰ ਵਾਰਡ ਤੋਂ। ਹਾਂਜੀ, ਸਾਨੂੰ ਟਿਕਟ ਨਹੀਂ ਦਿੱਤੀ, ਇਸ ਕਰਕੇ ਅਸੀਂ ਆਜ਼ਾਦ ਚੋਂ ਖੜ ਰਹੇ ਹਾਂ।
ਤਾਂ ਹੀ ਹੁਣ ਫਾਈਲ ਪਾੜ ਦਿੱਤੀ ਗਈ।
ਫਾਈਲ ਪਾੜਤੀ ਜੀ ਸਾਡੀ।
ਕੀ ਅਹ, ਇੰਨਾ ਲੰਬਾ ਸਮਾਂ ਜਿਹੜਾ ਆਪ ਲਈ ਵਰਕ ਕੀਤਾ, ਕੀ ਇਹੀ ਤੁਹਾਨੂੰ ਫਲ ਮਿਲਣਾ ਸੀ?
ਜੇਲਾਂ ਵੀ ਕੱਟੀਆਂ ਨੇ ਵੀਰੇ, ਜੁੱਤੀਆਂ ਘਸਾਈਆਂ ਨੇ, ਸਾਰਾ ਕੁਝ ਕਰਿਆ।
ਜੇਲਾਂ ਵੀ ਕੱਟੀਆਂ ਨੇ ਮੇਰੇ
ਜੀ ਮੈਮ, ਤੁਸੀਂ ਆਪ ਤੋਂ ਹੀ ਹੋ ਜੀ? ਆਪ
ਪਹਿਲਾਂ ਆਪ ਵੱਲੋਂ ਸੀ, ਸਾਨੂੰ ਟਿਕਟ ਨਹੀਂ ਦਿੱਤੀ ਗਈ, ਅਸੀਂ ਆਜ਼ਾਦ।
ਇੱਕ ਮਿੰਟ, ਇਹਨਾਂ ਬੋਲੋ। ਹਾਂਜੀ।
ਆਮ ਆਮ ਪਾਰਟੀ ਵੱਲੋਂ ਖੜੇ ਹੋਏ ਸੀ, ਸਾਨੂੰ ਟਿਕਟ ਨਹੀਂ ਦਿੱਤੀ ਗਈ, ਇਸ ਕਰਕੇ ਉਹ ਆਜ਼ਾਦ ਚੋਂ ਖੜੇ ਹਾਂ ਅਸੀਂ।
ਕੀ ਨਾਮ ਆ, ਕਿਹੜਾ ਵਾਰਡ ਹੈ ਜੀ?
ਉਨਾਹਠ ਨੰਬਰ ਵਾਰਡ ਜੀ।
ਨਾਮ ਕੀ ਹੈ ਜੀ?
ਰਜਿੰਦਰ ਕੌਰ।
ਅੱਛਾ ਜੀ, ਤੇ ਹੁਣ ਤੁਸੀਂ ਉਰੇ ਨੋਮੀਨੇਸ਼ਨ ਕਰਨ ਆਏ ਸੀ, ਕੀ ਹੋਇਆ ਤੁਹਾਡੇ ਨਾਲ?
ਅੰਦਰ ਗਏ ਸੀ, ਅੰਦਰ ਕਹਿੰਦੇ ਕਹਿੰਦੇ ਚੈੱਕ ਕਰਵਾਓ ਫਾਈਲ, ਕਹਿੰਦੇ ਅੰਦਰ ਚੈੱਕ ਕਰਦੇ, ਇੱਕ ਮੁੰਡਾ ਇਹ ਖੋ ਕੇ ਲੈ ਗਿਆ ਅੰਦਰੋਂ।
ਅੰਦਰ ਆਫਿਸ 'ਚ ਹੋਇਆ ਜੀ?
ਨਹੀਂ, ਪੌੜੀਆਂ ਚੜ੍ਹਦੀ ਸਾਰੀ।
ਕੋਈ ਪੁਲਿਸ ਪ੍ਰਸ਼ਾਸਨ ਨੇ ਨਹੀਂ ਰੋਕਿਆ?
ਨਹੀਂ ਜੀ, ਕੋਈ ਨੇ ਨਹੀਂ ਰੋਕਿਆ।
ਬਾਹਰ ਵੀ ਖੋਈ ਫਾਈਲਾਂ ਖੋਲੀ ਜਾ ਰਹੀ, ਅੰਦਰ ਤੱਕ ਵੀ ਕੋਈ ਫਾਈਲਾਂ ਖੋ- ਜੀ।
ਹਾਂਜੀ, ਪੌੜੀਆਂ ਤੋਂ ਹੀ।
ਬਾਹਰ ਗਏ ਕਿ ਅੰਦਰ ਹੀ ਹੁੰਦੇ?
ਅੰਦਰ ਹੀ ਨੇ, ਅੰਦਰ ਹੀ ਨੇ, ਅੰਦਰ ਨੇ, ਅੰਦਰ ਨੇ, ਪੌੜੀਆਂ ਕੋਲੋਂ ਖੜੇ ਖੜੇ ਨੇ, ਲੈ ਕੇ ਜਾਂਦੇ ਨੇ ਮੁੰਡੇ ਫੜ ਕੇ।
ਜੀ।
ਨਹੀਂ, ਪ੍ਰਸ਼ਾਸਨ ਨੂੰ ਨਹੀਂ ਤੁਸੀਂ ਕਿਹਾ ਵੀ ਇਹਨਾਂ ਨੂੰ ਬਾਹਰ ਕੱਢੋ?
ਕੋਈ ਨਹੀਂ ਰੋਕ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਅਹ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਹਮੇਸ਼ਾ ਤੁਸੀਂ ਲੋਕਾਂ ਨੇ ਪਿਆਰ ਦਿੱਤਾ ਹੈ। ਮੇਰੀ ਬੇਨਤੀ ਹੈ ਅਹ, ਪਟਿਆਲਾ ਦੇ ਐਸ ਵੈਸੇ ਤਾਂ ਇਹ ਹਰ ਥਾਂ ਤੇ ਹੀ ਹੈ, ਜੀਰੇ ਦੇ ਵਿੱਚ ਵੀ ਚਾਰ ਚਾਰ ਸੌ ਬੰਦਾ ਫਿਰ ਰਿਹਾ ਹੈ ਉਹਦੇ ਵਿੱਚ ਜਿੱਥੇ ਨੋਮੀਨੇਸ਼ਨ ਹੋ ਰਹੇ ਹੈ, ਲੇਕਿਨ ਪਟਿਆਲਾ 'ਚ ਤਾਂ ਹੱਦ ਮੁਕਾ ਦਿੱਤੀ। ਐਸਐਸਪੀ ਸਾਹਿਬ ਨੇ, ਕਮਾਲਾਂ ਹੀ ਕਰ ਦਿੱਤੀਆਂ। ਵਾਹ ਜੀ ਨਾਨਕ ਜੀ, ਨਹੀਂ ਮੁਕਾਬਲਾ ਤੁਹਾਡਾ ਮਹਾਰਾਜ। ਚੱਕ ਚੱਕ ਕੇ ਪੁਲਿਸ ਸਾਡੇ ਬੰਦਿਆਂ ਨੂੰ ਸੀਆਈਏ ਲੈ ਕੇ ਜਾ ਰਹੀ ਹੈ, ਕੁੱਟਿਆ ਜਾ ਰਿਹਾ, ਔਰਤਾਂ ਨੂੰ ਮਾਰਿਆ ਜਾ ਰਿਹਾ, ਉਹਨਾਂ ਨਾਲ ਧੱਕਾ ਤੇ ਜ਼ਿਆਦਤੀ ਕੀਤੀ ਜਾ ਰਹੀ ਹੈ, ਬੀਬੀਆਂ ਦੇ ਕੱਪੜੇ ਤੱਕ ਪਾੜੇ ਜਾ ਰਹੇ। ਇਸ ਤਰ੍ਹਾਂ ਦੀ ਗੁੰਡਾਗਰਦੀ ਅਸੀਂ ਕਦੇ ਨਹੀਂ ਵੇਖੀ ਸੀ, ਜਿਸ ਪ੍ਰਕਾਰ ਦੇ ਹਾਲਾਤ ਅੱਜ ਬਣਾ ਦਿੱਤੇ ਗਏ ਹੈ। ਔਰ ਨਾਨਕ ਸਾਹਿਬ, ਇਹ ਗੱਲ ਵਧੀਆ ਨਹੀਂ ਹੈ। ਤੁਸੀਂ ਐਸਐਸਪੀ ਕਾਂਗਰਸ ਸਰਕਾਰ ਵੇਲੇ ਵੀ ਲੱਗੇ ਰਹੇ, ਪਰ ਇਸ ਤਰ੍ਹਾਂ ਰਵੱਈਆ ਕਰਨਾ ਤੁਹਾਡੀ ਦੇਖ ਰੇਖ ਦੇ ਵਿੱਚ ਬਹੁਤ ਮਾੜੀ ਗੱਲ ਹੈ ਨਾਨਕ ਜੀ। ਔਰ ਇਸ ਤਰ੍ਹਾਂ ਗੁੰਡੇਗਰਦੀ, ਤੁਸੀਂ ਯੰਗ ਆਫੀਸਰ ਹੋ, ਤੀਹ ਸਾਲ ਅੱਗੇ ਫਿਊਚਰ ਹੈ ਤੁਹਾਡਾ, ਕਿਉਂ ਕਰ ਰਹੇ ਹੋ ਇਹ ਗੱਲ? ਔਰ ਜਿਹੜੇ ਅਫਸਰ ਇਸ ਤਰ੍ਹਾਂ ਦਾ ਕਰ ਰਹੇ ਆ, ਸਾਡੇ ਕੋਲੇ ਵਿਜ਼ੂਅਲਸ ਹੈ। ਅਸੀਂ ਇਸ ਤਰ੍ਹਾਂ ਨਹੀਂ, ਅਸੀਂ ਹਾਈ ਕੋਰਟ ਤੱਕ ਤੇ ਆਉਣ ਵਾਲੇ ਸਮੇਂ ਤੱਕ ਲੜਾਈ ਲੜਾਂਗੇ ਤੁਹਾਡੇ ਨਾਲ। ਔਰ ਮੇਰੀ ਬੇਨਤੀ ਆ, ਬਿਲਕੁਲ ਨਹੀਂ ਘਬਰਾਉਣਾ, ਬਿਲਕੁਲ ਨਹੀਂ ਡਰਨਾ, ਰਾਜਾ ਵੜਿੰਗ ਤੁਹਾਡੇ ਕੋਲੇ ਪਹੁੰਚੂਗਾ। ਔਰ ਮੈਂ ਹੁਣੇ ਸਾਰੀ ਲੀਡਰਸ਼ਿਪ ਨਾਲ, ਸਾਰੇ ਨਾਲ ਗੱਲ ਕਰਕੇ ਤੇ ਅਸੀਂ ਫਿਰ ਲੜਾਂਗੇ ਇੱਥੇ, ਜੋ ਲੜਨਾ ਪਿਆ ਉਹ ਕਰਾਂਗੇ। ਔਰ ਓਨਾ ਚਿਕਰ ਨਹੀਂ ਉੱਠਾਂਗੇ ਜਿੰਨਾ ਚਿਕਰ ਜਿਨ੍ਹਾਂ ਲੋਕਾਂ ਨੇ, ਪੁਲਿਸ ਨੇ ਔਰ ਜਿਨ੍ਹਾਂ ਲੋਕਾਂ ਨੇ ਸਾਡੇ ਲੋਕਾਂ ਤੇ ਤਸੱਦਦ ਕੀਤਾ ਹੈ, ਕਾਗਜ਼ ਪਾੜੇ ਆ, ਲੇਡੀਜ਼ ਨਾਲ ਬਦਤਮੀਜ਼ੀ ਕੀਤੀ ਹੈ, ਓਨਾ ਚਿਕਰ ਉਹਨਾਂ ਨੂੰ ਅਸੀਂ ਸਾਹ ਨਹੀਂ ਲੈਣ ਦਿਆਂਗੇ ਜਿੰਨਾ ਚਿਕਰ ਉਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਨਾ ਭੇਜਾਂਗੇ। ਸੋ ਬੰਦੇ ਬਣ ਜਾਓ, ਇਹ ਕੰਮ ਨਾ ਕਰੋ। ਔਰ ਦੁਬਾਰਾ ਫੇਰ ਆਦਰਨੀਆ ਨਾਨਕ ਜੀ ਨੂੰ ਬੇਨਤੀ ਹੈ, ਚੰਗੇ ਬੰਦੇ ਹੋ ਤੁਸੀਂ, ਪਰ ਇਸ ਤਰ੍ਹਾਂ ਬਾਬੇ ਨਾਨਕ ਦੇ ਨਾਂ ਨੂੰ ਵੀ ਇਸ ਤਾਂ ਮਾੜੀ ਗੱਲ ਹੈ, ਤੁਹਾਡਾ ਨਾਂ ਅਹ, ਸਾਡੇ ਅਹ, ਗੁਰੂਆਂ ਵਾਲਾ ਹੈ। ਸੋ ਮੇਰੀ ਬੇਨਤੀ ਹੈ ਨਾਨਕ ਜੀ, ਇਹ ਕੰਮ ਨਾ ਕਰੋ, ਨਾ ਕਰੋ, ਨਾ ਕਰੋ, ਨਾ ਕਰੋ। ਚੰਦ ਐਮਐਲਏ ਨੂੰ ਖੁਸ਼ ਤੇ ਮੰਤਰੀਆਂ ਨੂੰ ਖੁਸ਼, ਇਹ ਨਵ ਇਹ ਗੱਲ ਚੰਗੀ ਨਹੀਂ ਹੈ, ਇਹ ਗੱਲ ਚੰਗੀ ਨਹੀਂ ਹੈ। ਔਰ ਮੈਂ ਲੀਡਰ ਸਾਹਿਬਾਨਾਂ ਨੂੰ ਵੀ ਚ- ਆਮ ਆਦਮੀ ਪਾਰਟੀ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਤਰ੍ਹਾਂ ਨਾਲ ਦੁਨੀਆ ਨਹੀਂ ਜਿੱਤੀ ਜਾਣੀ। ਫਿਰ ਜੇ ਇਸ ਤਰ੍ਹਾਂ ਨਾਲ ਦੁਨੀਆ ਜਿੱਤਦੀ ਹੁੰਦੀ ਤਾਂ ਫਿਰ ਤੁਹਾਡੀ ਸਰਕਾਰ ਆਉਣੀ ਨਹੀਂ ਸੀ, ਫਿਰ ਬਾਨਵੇਂ ਸੀਟਾਂ ਕਿਵੇਂ ਆਉਣੀਆਂ? ਪਰ ਜਦੋਂ ਅੱਤ ਤੇ ਖੁਦਾ ਦਾ ਵੈਰ ਹੁੰਦਾ ਹੈ, ਜਦੋਂ ਇਸ ਤਰ੍ਹਾਂ ਦੀਆਂ ਬੰਦਾ ਹਰਕਤਾਂ ਕਰਦਾ, ਫਿਰ ਸਮਾਂ ਸਮਝ ਲਓ ਨੇੜੇ ਆਉਂਦਾ ਜਾਂਦਾ ਹੈ। ਔਰ ਜਿਨ੍ਹਾਂ ਨੇ ਵੀ ਇਸ ਤਰ੍ਹਾਂ ਦਾ ਕੰਮ ਕੀਤਾ, ਉਹਨਾਂ ਦੇ ਇਹ ਹਾਲਾਤ ਹੋਏ ਕਿ ਬਾਈ ਕਾਗਜ਼ ਪਾੜ ਦਿਓ, ਕਾਗਜ਼ ਭਰਨ ਹੀ ਨਾ ਦਿਓ, ਚੱਕ ਕੇ ਲੈ ਜਾਓ ਕੈਂਡੀਡੇਟਾਂ ਨੂੰ, ਲਾਈਨਾਂ ਚਲਾ ਦਿਓ ਬੰਦਿਆਂ ਨੂੰ, ਗੁੰਡਾਗਰਦੀ ਕਰੋ। ਉਹ ਫਿਰ ਬਹੁਤਾ ਚਿਰ ਉਹਨਾਂ ਦੀ ਗੱਲਬਾਤ ਰਹੀ ਨਹੀਂ ਤੇ ਨਾ ਹੀ ਉਹਨਾਂ ਅਫਸਰਾਂ ਦੀ ਗੱਲ ਰਹੀ, ਕਿਉਂਕਿ ਆਫੀਸਰ ਉਹੀ ਕਾਮਯਾਬ ਰਹੇ, ਉਹ ਸਾਰੀਆਂ ਸਰਕਾਰਾਂ ਚ ਆਉਂਦੇ ਜਾਂਦੇ ਰਹੇ ਜਿਨ੍ਹਾਂ ਲੋਕਾਂ ਨੇ ਜਾਇਜ਼ ਫੈਸਲੇ ਲਏ। ਜਿਨ੍ਹਾਂ ਲੋਕਾਂ ਨੇ ਬਾਇਸ ਹੋ ਕੇ ਫੈਸਲੇ ਲਏ, ਇੱਕ ਤਰਫਾ ਫੈਸਲੇ ਲਏ, ਉਹਨਾਂ ਅਫਸਰਾਂ ਨੂੰ ਕਿਸੇ ਨੇ ਉਦੋਂ ਬਾਅਦ ਪੁੱਛਿਆ ਨਹੀਂਗਾ ਔਰ ਉਹਨਾਂ ਦੇ ਸਾਰੀ ਜ਼ਿੰਦਗੀ ਲਈ ਕੁਐਸਚਨ ਮਾਰਕ ਲੱਗ ਜਾਂਦਾ ਹੈ। ਤੇ ਤਮਾਮ ਐਸਐਚਓਆਂ ਨੂੰ ਜਿਹੜੇ ਨਾਨਕ ਜੀ ਦੇ ਕਹਿਣ ਤੇ ਦੱਬੀ ਤੁਰੇ ਆ ਰਹੇ ਹੈ, ਤੇ ਤਮਾਮ ਡੀਐਸਪੀ ਸਾਹਿਬਾਨ ਤੇ ਖਾਸ ਕਰਕੇ ਦੁਬਾਰਾ ਫੇਰ ਨਾਨਕ ਜੀ ਨੂੰ ਬੇਨਤੀ ਕਰਾਂਗਾ, ਔਰ ਅਗਰ ਮੇਰੀ ਇਹ ਵੀਡੀਓ Punjab ਦੇ ਡੀਜੀਪੀ ਸੁਣਨ ਔਰ Punjab ਦੇ ਮੁੱਖ ਮੰਤਰੀ ਸੁਣਨ, ਕਿਰਪਾ ਕਰਕੇ ਥੋੜਾ ਜਿਹਾ ਨਕੇਲ ਪਾਓ ਆਪਦੇ ਬੰਦਿਆਂ ਤੇ, ਇਸ ਤਰ੍ਹਾਂ ਇੰਨੇ ਖੁੱਲੇ ਨਾ ਛੱਡੋ ਜਨਾਬ।
ਮੇਰਾ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹਦੇ ਐਮਐਲਏ ਨੂੰ ਸਿੱਧਾ ਜਿਹਾ ਸਵਾਲ ਹੈ ਕਿ ਅਗਰ ਆਮ ਆਦਮੀ ਪਾਰਟੀ ਨੂੰ ਚੋਣਾਂ ਤੋਂ, ਲੋਕਾਂ ਦੇ ਫਤਵੇ ਤੋਂ ਇੰਨਾ ਹੀ ਡਰ ਲੱਗਦਾ, ਫਿਰ ਇਹ ਚੋਣਾਂ ਕਰਾਉਣ ਦੀ ਜ਼ਰੂਰਤ ਕੀ ਹੈ? ਚਾਹੇ ਮਿਊਨਿਸਪਲ ਕਾਰਪੋਰੇਸ਼ਨਾਂ ਹੋਣ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ, ਸਰਪੰਚੀਆਂ, ਤੁਸੀਂ ਨੋਮੀਨੇਸ਼ਨ ਹੀ ਕਰ ਲਿਆ ਕਰੋ ਇਹਨਾਂ 'ਚ। ਪਹਿਲਾਂ ਸਰਪੰਚੀਆਂ ਦੇ ਵਿੱਚ ਲੋਕਤੰਤਰ ਦਾ ਗਲਾ ਘੋਟਿਆ, ਆਪਦੇ ਚਹੇਤਿਆਂ ਨੂੰ ਸਰਪੰਚੀਆਂ ਵੇਚੀਆਂ, ਧੱਕੇ ਨਾਲ ਕਾਬਜ਼ ਕਰਾਏ, ਤੇ ਹੁਣ ਤੁਹਾਡਾ ਕਾਰਪੋਰੇਸ਼ਨਾਂ 'ਚ, ਕਮੇਟੀਆਂ ਦੇ ਵਿੱਚ ਵੀ ਉਹੀ ਹਾਲ ਹੈ। ਪਟਿਆਲੇ ਦੇ ਵਿੱਚ ਅੱਜ ਜੋ ਕੁਝ ਹੋਇਆ, ਜਿਸ ਤਰੀਕੇ ਦੇ ਨਾਲ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਾਗਜ਼ ਭਰਨ ਤੋਂ ਰੋਕਿਆ ਗਿਆ, ਉਹਨਾਂ ਦੇ ਕਾਗਜ਼ ਫਾੜ ਕੇ ਹਵਾ ਦੇ ਵਿੱਚ ਸਿੱਟੇ ਗਏ, ਇਹਦੀ ਜ਼ਿੰਮੇਵਾਰੀ ਕੌਣ ਲਏਗਾ? ਪਹਿਲਾਂ ਵੀ ਸਰਕਾਰ ਦੀ ਹਾਈ ਕੋਰਟ ਦੇ ਵਿੱਚ ਇਸ ਗੱਲ ਨੂੰ ਲੈ ਕੇ ਬੜੀ ਫਜੀਹਤ ਹੋਈ ਸੀ। ਔਰ ਮੈਂ ਨਾਲ ਹੀ Punjab ਦੇ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ, ਮੈਂ ਉਹਨਾਂ ਨੂੰ ਵੀ ਪੁੱਛਦਾ ਕਿ ਕੀ ਇਹ ਫ੍ਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਹੈ? ਇਹ ਡੈਮੋਕ੍ਰੇਸੀ ਦਾ ਮਰਡਰ ਹੈ। ਤੁਸੀਂ ਕਿਸੇ ਨੂੰ ਕਾਗਜ਼ ਭਰਨ ਤੋਂ ਰੋਕ ਕੇ ਤੁਸੀਂ ਡੈਮੋਕ੍ਰੇਸੀ ਦਾ ਕਤਲ ਕਰ ਰਹੇ ਹੋ, ਇਹਦੀ ਜਵਾਬਦੇਹੀ ਕਿਹਦੀ ਹੈ? ਜਿੰਨੇ ਲੋਕਾਂ ਦੇ ਅੱਜ Punjab ਦੇ ਵਿੱਚ ਔਰ ਖਾਸ ਕਰਕੇ ਪਟਿਆਲੇ ਦੇ ਵਿੱਚ ਜਾਂ ਹੋਰ ਕਿੰਨੀਆਂ ਜਗ੍ਹਾਵਾਂ ਤੇ ਜਿਹੜੇ ਕਾਗਜ਼ ਇਸ ਤਰੀਕੇ ਦੇ ਨਾਲ ਫਾੜੇ ਗਏ ਨੇ, ਮੇਰੀ ਉਹਨਾਂ ਨੂੰ ਅਪੀਲ ਹੈ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਾਬਤਾ ਕਾਇਮ ਕਰੋ, ਤੁਸੀਂ ਸਾਡੇ ਨਾਲ ਸਿੱਧਾ ਰਾਬਤਾ ਕਾਇਮ ਕਰੋ। ਔਰ ਮੈਨੂੰ ਲੱਗਦਾ ਦੁਬਾਰਾ ਉਹੀ ਵਕਤ ਆ ਗਿਆ ਕਿ ਸਰਕਾਰ ਨੂੰ ਘੜੀਸ ਕੇ ਹੁਣ ਕੋਰਟ ਦੇ ਵਿੱਚ ਲਿਜਾ ਕੇ ਇਹ ਦਿਖਾਉਣਾ ਪਊਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਲੋਕਤੰਤਰ ਦੀ ਹੱਤਿਆ ਕਰਕੇ, ਲੋਕਤੰਤਰ ਦੀਆਂ ਕਦਰਾਂ ਕੀਮਤਾਂ ਦੀ ਹੱਤਿਆ ਕਰਕੇ ਇਹ ਧੱਕੇ ਦੇ ਨਾਲ ਇਹ ਜਿਹੜੀਆਂ ਚੋਣਾਂ ਇਹ ਜਿੱਤਣਾ ਚਾਹੁੰਦੀ।